ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ khannamandi ਤੇ, ਜੋ ਕਿ ਮਹੀਨੇ ਤਿੰਨ ਵਾਰ ਲੱਗਦੀ ਹੈ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ। ਅੱਜ ਆਪਾਂ ਅੱਠ ਮਾਰਚ ਦੋ ਹਜ਼ਾਰ ਚੌਵੀ ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਦਿਖਾਵਾਂਗੇ ਤੁਹਾਨੂੰ ਚੰਗੇ ਤੋਂ ਚੰਗੇ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਸੱਜਣੋ, ਜਿਹੜੇ ਸੱਜਣਾਂ ਨੇ ਆਪਣਾ ਚੈਨਲ ਹਾਲੇ ਤੱਕ ਸਬਸਕ੍ਰਾਈਬਰ ਨਹੀਂ ਕਰਿਆ ਤਾਂ ਸਬਸਕ੍ਰਾਈਬਰ ਕਰੋ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਆਜੋ ਕਰਾਉਣੇ ਗੱਲਾਂ ਬਾਤਾਂ। ਸੱਜਣੋ, ਇਹ ਮੰਡੀ ਸਰਹੰਦ ਤੋਂ ਲੁਧਿਆਣਾ ਰੋਡ ਤੇ ਲੱਗਦੀ ਆ। ਲੈ ਆਜੋ, ਵੀਡੀਓ ਲਾਸਟ ਤੱਕ ਜੁੜ ਕੇ ਰਹੋ। ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਆਜੋ ਕਰਾਉਣੇ ਗੱਲਾਂ ਬਾਤਾਂ। ਲੈ ਸੱਜਣੋ, ਖੰਨੇ ਮੰਡੀ ਤੇ ਵੀਡੀਓ ਬਣਾਉਣ ਲੱਗਿਆ ਬਾਈ ਦੀ, ਕਰਾਉਣੇ ਗੱਲਬਾਤ। ਜਾਨਵਰ ਬਾਈ ਚੰਗੇ ਲੈ ਕੇ ਪਹੁੰਚਿਆ ਹੋਇਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਰਣਜੀਤ ਸਿੰਘ ਹੈ ਜੀ।
ਰਣਜੀਤ ਸਿੰਘ। ਏਰੀਆ ਬਾਈ ਕਿਹੜਾ ਆਪਣਾ?
ਫਰੀਦਕੋਟ ਹੈ ਜੀ।
ਫਰੀਦਕੋਟ। ਪਿੰਡ ਜੀ?
ਪਿੰਡ ਨਾਲ ਹੀ ਆ ਫਰੀਦਕੋਟ ਦੇ।
ਪਿੰਡ ਨਾਲ ਹੀ ਆ ਫਰੀਦਕੋਟ ਦੇ। ਠੀਕ ਹੈ ਜੀ। ਤੇ ਕਿਹ ਜਾਨਵਰ ਲਿਆਓ ਬਾਈ?
ਜਾਨਵਰ ਸੀਗੇ ਜੀ ਅੱਠ ਨੌ ਅੱਜ,
ਅੱਛਾ, ਕਹਿ ਵੇਚਤੀਆਂ ਜੀ?
ਬਸ ਚਾਰ ਕੁ ਰਹਿ ਗਈਆਂ, ਚਾਰ ਕੁ ਵਿਕੀਆਂ ਜੀ।
ਅੱਛਾ, ਚਾਰ ਵੇਚਤੀਆਂ। ਲੈ ਸੱਜਣੋ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਕਿਵੇਂ ਬਾਈ ਮੰਡੀ ਅੱਜ, ਤੇਜ਼ ਆ ਕੰਮ?
ਠੀਕ ਹੈ ਜੀ। ਨਹੀਂ ਤੇਜ਼ ਤਾਂ ਨਹੀਂਗਾ, ਠੀਕ ਆ, ਬੰਦਾ ਠੰਡਾ ਜਿਹਾ ਹੀ ਆ।
ਅੱਛਾ, ਨਾਰਮਲ ਜਿਹਾ ਕੰਮ। ਠੀਕ ਹੈ। ਕਿਹੜੀ ਝੋਟੀ ਦਿਖਾਈਏ ਪਹਿਲਾਂ?
ਇਹ ਕੱਟੀ ਆ
ਲੈ ਸੱਜਣੋ, ਕੱਟੀ ਦਿਖਾਉਣ ਲੱਗਿਆ ਤੁਹਾਨੂੰ। ਭਲੂਣ ਆ ਬਾਈ?
ਲੂਣ ਦੋ ਦੰਦ ਆ ਜੀ।
ਭਲੂਣ ਹੈਗੀ ਆ ਦੋ ਦੰਦ, ਪੂਰੀ ਚੰਗੀ ਕੱਟੀ ਆ ਸੱਜਣੋ। ਲੈ ਪਹਿਲਾਂ ਤੁਹਾਨੂੰ ਤੋਰਾ ਤੂਰਾ ਦਿਖਾ ਦਈਏ, ਫਿਰ ਲਵਾਂਗੇ ਡਿਟੇਲ ਬਾਅਦ ਦੇ ਵਿੱਚ। ਲੈ ਸਿੰਗੀ ਸੁੰਗੀ ਦੀ ਕੁਆਲਿਟੀ ਦੇਖ ਲਓ, ਛੋਟਾ ਸਿੰਗ ਆ, ਗੋਲ ਸਿੰਗ। ਬਾਈ ਕੈ ਦਿਨਾਂ ਦਾ ਸੂਆ ਹੋ ਗਿਆ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ।
ਸੂਈ ਨੂੰ ਹੋ ਗਿਆ ਪੰਜਵਾਂ ਦਿਨ। ਦੁੱਧ ਕਿੰਨਾ ਕਰੀਏ ਬਾਈ ਤਿਆਰ?
ਦੁੱਧ ਹੋਊਗਾ ਨੌ ਕਿਲੋ ਬੋਲਾ ਜੀ, ਠੰਡੀ ਸੀਲ ਬਥੇਰੀ ਆ।
ਅੱਛਾ, ਨੌ ਕਿਲੋ ਦਾ ਬੋਲਾ ਹੋਊਗਾ। ਲੈ ਸੱਜਣੋਂ ਦੇਖ ਸਕਦੇ ਹੋ, ਆਹ ਹੁੰਦੀ ਆ ਕੁਆਲਿਟੀ, ਜਮੀ ਠੰਡੀ ਸੀਲ, ਨਹੀਂ ਪਸ਼ੂ ਥਣਾਂ ਦੇ ਹੱਥ ਨਹੀਂ ਲਾਉਣ ਦਿੰਦਾ। ਨੌ ਕਿਲੋ ਦਾ ਬੋਲਾ, ਕਿੰਨਾ ਕੁ ਦੁੱਧ ਦੇ ਦੂ ਵੀਰੇ?
ਦੁੱਧ ਦੇ ਦੂਗੀ ਜੀ ਬਾਰਾਂ ਕਿਲੋ ਸਹੀ ਠੰਡਾ।
ਬਾਰਾਂ ਕਿਲੋ। ਬੱਚਾ ਕੀ ਇਹਦੇ ਮਗਰ?
ਕੱਟਾ ਜੀ।
ਮਗਰ ਹੈਗਾ ਮੇਲ ਕਾਫ, ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਰੇਟ ਵੀਰੇ ਕੀ ਕਰਦੇ ਆ ਇਹਦਾ?
ਰੇਟ ਦੇ ਇੱਕ ਲੱਖ ਪੈਂਤੀ ਹਜ਼ਾਰ।
ਲੈ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਕਰਦਾ ਸੱਜਣੋਂ ਬਾਈ। ਮੋੜ ਲੈ ਵੀਰੇ। ਲੈ ਦੇਖ ਸਕਦੇ ਹੋ, ਚਵਾਈ ਚਵੂਈ ਚੰਗੀ ਹੈ ਵੀਰੇ?
ਦਵਾਈ ਬਹੁਤ ਵਧੀਆ ਵੀਰੇ, ਬਹੁਤ ਵਧੀਆ ਦਵਾਈ।
ਅੱਛਾ, ਠੀਕ ਹੈ। ਲੈ ਬੰਦੇ ਬਾਈ।
ਬੰਦ ਜੀ।
ਹੋਰ ਕਿਹੜੀ ਦਿਖਾਈਏ?
ਆਹ ਦੁੱਧ ਦੇ
ਲੈ ਇੱਕ ਝੋਟੀ ਸੱਜਣੋਂ ਤੁਹਾਨੂੰ ਹੋਰ ਦਿਖਾਉਣੇ ਆ, ਦੁੱਲਾ ਜਿਹਨੂੰ ਆਪਾਂ ਕਹਿੰਦੇ ਵੀ ਦੋਏ ਥਣ ਨੇ ਝੋਟੀ ਦੇ ਦੇ।
ਬੰਦ।
ਤੋਰ ਤੂਰ ਕੇ ਦਿਖਾਵਾਂਗੇ ਤੁਹਾਨੂੰ। ਇਹਦਾ ਸੂਆ ਕਿਹੜਾ ਵੀਰੇ?
ਇਹ ਦੂਜਾ ਸੂਆ ਜੀ ਇਹਨੂੰ
ਸੂਆ ਹੈਗਾ ਦੂਜਾ।
ਜਮਾਂਦਰੂ ਦੁੱਲ ਆਈ।
ਅੱਛਾ, ਜਮਾਂਦਰੂ ਹੈਗਾ ਦੁੱਲਾ। ਥਣੇ ਦੋ ਨੇ, ਥਣੇ ਦੋ ਨੇ ਬਾਈ ਇਹਦੇ।
ਤੋਰ ਦੇ ਜਨੂੰ ਇਹ।
ਹੈ
ਹਾਂਜੀ।
ਦੁੱਧ ਕਿੰਨਾ ਕਰ ਰਹੀ ਹੈ ਬਾਈ ਇਹ?
ਦੁੱਧ ਇਸ ਟਾਈਮ ਸਹੀ ਤੇਰਾਂ ਕਿਲੋ ਚੋਣ ਵਾਲਾ ਜੀ।
ਅੱਛਾ, ਇਹ ਕੋਈ ਫਰਕ ਤਾਂ ਨਹੀਂ ਪੈਂਦਾ ਹੈਗਾ ਦੋ ਥਣਾਂ ਦਾ ਜਾਂ ਦਾ ਦੁੱਧ?
ਨਾ ਜੀ ਨਾ, ਵਧੀਆ ਦੋ ਥਣ,
ਅੱਛਾ,
ਦੋ ਚੋਣੇ ਸੌਖੇ ਆ।
ਠੀਕ ਆ, ਠੀਕ ਆ। ਬਾਈ ਕਹਿੰਦਾ ਦੋ ਚੋਣੇ ਸੌਖੇ ਆ।
ਮੁੱਲ ਦਾ ਇੱਕ ਪੱਚੀ ਹੈ ਜੀ।
ਪਰ ਸੱਜਣੋ, ਜਿਹੜੇ ਚੰਗੀਆਂ dairyfarm ਨੇ ਉਹਨਾਂ ਦੇ ਵਿੱਚ ਹਰੇਕ ਪਸ਼ੂ ਦੇਖਦੇ ਨੇ ਲਗਭਗ ਵੀ ਇੱਕ ਦੁੱਲ ਪਸ਼ੂ ਰੱਖਦੇ ਨੇ। ਕਰਮ ਵਾਲੀ ਝੋਟੀ ਮੰਨੀ ਜਾਂਦੀ ਹੈ ਇਹ, ਜਿਹੜੇ ਤਾਂ ਦੋ ਥਣ ਹੋਣ। ਲੈ ਦੇਖ ਸਕਦੇ ਹੋ ਤੁਸੀਂ, ਇੱਕ ਥਣ ਇਧਰਲੇ ਪਾਸੇ, ਇੱਕ ਹੈਗਾ ਇਧਰਲੇ ਪਾਸੇ। ਦੁੱਧ ਤੇਰਾਂ ਕਿਲੋ। ਬੱਚਾ ਕੀ ਹੈ ਜੀ ਇਹਦਾ?
ਕੱਟਾ ਹੀ ਹੋਣਾ ਜੀ, ਕੱਟਾ ਕੱਟੀ ਇਹਦੇ ਕੱਟਾ ਹੀ ਆ।
ਅੱਛਾ, ਕੱਟਾ ਹੀ ਆ, ਦੇਖ ਸਕਦੇ ਹੋ। ਦੁੱਧ ਇੱਕ ਸ਼ਹਿਰ ਆ ਬਾਈ ਦੋ ਥਾਣਾ ਚ? ਦੁੱਧ ਇੱਕ ਸ਼ਹਿਰ ਆ ਦੋ ਥਾਣਾ ਚ। ਅੱਛਾ, ਲੈ ਦੇਖ ਸਕਦੇ ਹੋ। ਕੀ ਰੇਟ ਕਰਦੇ ਆ ਬਾਈ ਇਹਦਾ ਆਪਾਂ?
ਇਹਦਾ ਸਵਾ ਲੱਖ ਰੁਪਏ।
ਸਵਾ ਲੱਖ। ਕਿੰਨੇ ਦੇ ਦਾਂ?
ਇੱਕ ਪੰਦਰਾਂ ਹੀ ਦੇ ਦਿਆਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ। ਠੀਕ ਆ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਸੱਜਣੋ। ਲੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਅੜਤਾਲੀ ਚਾਰ ਦਸ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਅੜਤਾਲੀ ਚਾਰ ਦਸ। ਠੀਕ ਹੈ। ਲੈ ਸੱਜਣੋ, ਬਾਈ ਨਾਲ ਕਰਾਉਣੇ ਗੱਲਬਾਤ। ਜਾਨਵਰ ਲੈ ਕੇ ਆਇਆ ਬਾਈ ਚੰਗੇ। ਕੀ ਹਾਲ ਨੇ ਪ੍ਰਧਾਨ?
ਵਧੀਆ ਜੀ ਵਧੀਆ।
ਨਾਮ ਦੱਸ ਦੇ।
ਨਾਮ ਲਛਮਣ ਜੀ।
ਲਛਮਣ।
ਹਾਂਜੀ।
ਕਿਹੜਾ ਏਰੀਆ ਬਾਈ ਦਾ?
ਆਪਣਾ ਦੜਬਾ ਜੀ,
ਦੜਬਾ। ਪਿੰਡ ਕਿਹੜਾ ਬਾਈ ਦੜਬੇ ਲਵੇ?
ਖੜਿਆਲੀ ਜੀ।
ਖੜਿਆਲੀ। ਖੜਿਆਲੀ ਖੜਿਆਲੀ ਹੈ।
ਹਾਂ ਜੀ ਹਾਂ।
ਠੀਕ ਹੈ। ਕਿਵੇਂ ਆ ਕੰਮ ਅੱਜ ਮੰਡੀਆਂ ਦੱਸ ਪਹਿਲਾਂ, ਤੇਜ਼ ਆ ਕਿ ਠੰਡਾ ਕੰਮ?
ਬਹੁਤ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਾਜ਼ਾਰ ਤਾਂ ਤੇਜ਼ ਹੀ ਨੇ।
ਅੱਛਾ, ਬਾਜ਼ਾਰ ਤੇਜ਼ ਆ, ਠੀਕ ਹੈ।
ਹਾਂ
ਬਾਕੀ ਹੁਣ ਸੂਆ ਹੋਇਆ ਪਸ਼ੂ ਘੱਟ ਜਾਂਦਾ ਨਾ ਬਾਈ?
ਹਾਂ ਜੀ ਹਾਂ।
ਠੀਕ ਹੈ। ਕਾਹ ਪਸ਼ੂ ਲਿਆਏ ਬਾਈ ਅੱਜ ਆਪਾਂ?
ਅੱਜ ਚਾਰ ਜੀ।
ਚਾਰ। ਲੈ ਸੱਜਣੋ, ਝੋਟੀਆਂ ਦਿਖਾਵਾਂਗੇ ਤੁਹਾਨੂੰ ਤਿੰਨ, ਐਨ ਟੌਪ ਕੁਆਲਿਟੀ ਦੀਆਂ। ਸੂਈਆਂ ਨੇ ਬਾਈ ਤਿੰਨੇ?
ਹਾਂ ਸੂਈਆਂ ਹੋਈਆਂ, ਇੱਕ ਗੱਭਣ ਜੀ।
ਅੱਛਾ, ਇੱਕ ਗੱਭਣਾ, ਤਿੰਨ ਸੂਈਆਂ ਹੋਈਆਂ ਨੇ।
ਹਾਂ ਹਾਂ ਜੀ ਹਾਂ।
ਲੈ ਸੱਜਣੋ, ਸੂਆ ਹੋਇਆ ਪਸ਼ੂ ਅੱਜ ਕੱਲ੍ਹ ਕਿਸੇ ਵਪਾਰੀ ਤੋਂ ਮਿਲਦਾ ਨਹੀਂ ਹੈਗਾ ਬਾਈ, ਫੇਰ ਵੀ ਸਵਾਈ ਫਿਰਦੇ ਨੇ। ਕਿਹੜੀ ਝੋਟੀ ਤੋਂ ਕਰੀਏ ਸ਼ੁਰੂ ਬਾਈ?
ਕਰ ਲਓ ਜਿਹੜੀ ਮਰਜ਼ੀ ਤੋਂ ਕਰ ਲਓ, ਆਏ ਤਾਂ ਬੜੀ ਤੋਂ ਆ ਜਾਓ ਪਹਿਲਾਂ।
ਲੈ ਅੱਛਾ, ਲੈ ਵੱਡੀ ਝੋਟੀ ਤੋਂ ਕਰਦੇ ਹਾਂ ਸੱਜਣੋ ਸਟਾਰਟ।
ਉਹ ਬਤੌਰ ਪਲੂਣ ਆ ਵੀਰੇ।
ਸੂਆ ਦੱਸ ਦੇ ਬਾਈ ਕਿਹੜਾ ਇਹਦਾ? ਪਲੂਣ।
ਹਾਂ ਜੀ।
ਮੂੰਹੋਂ ਕਹਿ ਦਿੰਦਾ?
ਇਹ ਛਿੱਗੀ ਆ ਵੀਰੇ। ਨਾ ਆ ਜਾ, ਉਰਾ ਉਰਾ ਆ, ਇੱਧਰ ਆ ਜਾ, ਇੱਧਰ।
ਮੂੰਹੋਂ ਹੈਗੀ ਆ ਛਿੱਗੀ। ਲੈ ਸੱਜਣੋ, ਜੇ ਆਪਾਂ ਕੱਦ ਦੀ ਗੱਲ ਕਰ ਲਈਏ, ਕੱਦ ਤਾਂ ਸਾਰੀਆਂ ਮਈਆਂ ਨੂੰ ਵੱਡਾ, ਪੂਰੇ ਵੱਡੇ ਕੱਦ ਦੀ ਆ। ਇਹ ਸਿੰਗ ਦੀ ਕੁਆਲਿਟੀ ਦੇਖ ਲਓ, ਛੋਟਾ ਸਿੰਗ ਆ, ਗੋਲ। ਲੈ ਹੁਣ ਦਿਖਾਉਂਦੇ ਆ ਤੁਹਾਨੂੰ ਲੇਵਾ ਲੂਵਾ, ਫੇਰ ਲਵਾਂਗੇ ਡਿਟੇਲ ਵੀ ਕਿੰਨਾ ਕੁ ਦੁੱਧ ਆ ਤੇ ਕਿੰਨਾ ਮੁੱਲ ਵੱਲ ਕਰਦਾ ਬਾਈ।
ਦੁੱਧ ਹੁਣ ਹੋਊ ਇਹਦੇ ਕੋਲ ਪੰਦਰਾਂ ਕਿਲੋ ਜੀ, ਪੰਦਰਾਂ ਕਿਲੋ
ਦੁੱਧ ਕਿੰਨਾ ਕਰ ਰਹੀ ਆ? ਦੁੱਧ ਕਰ ਰਹੀ ਆ ਪੰਦਰਾਂ ਕਿਲੋ। ਧਾਰ ਤਾਂ ਨਹੀਂ ਟੱਟ ਹੈਗੀ?
ਨਾ, ਇਹ ਮੋਟੀ ਧਾਰ ਹੈ ਜੀ।
ਥਣ ਜਾਂ ਮਹਾ ਲਟੂਈ ਵਾਲੇ ਲੱਗਦੇ ਨੇ।
ਨਾ ਜੀ ਨਾ ਨਾ, ਮੋਟੀ ਧਾਰ ਹੈ ਜੀ।
ਅੱਛਾ, ਧਾਰ ਬਾਈ ਕਹਿੰਦਾ ਚੰਗੀ ਆ। ਬੱਚਾ ਕੀ ਆ ਬਾਈ ਝੋਟੀ ਮਗਰ?
ਇਹਦੇ ਮਗਰ ਕੱਟੀ ਹੈ ਵੀਰੇ।
ਮਗਰ ਹੈਗੀ ਆ। ਲੈ ਸੱਜਣੋ, ਫੀਮੇਲ ਕਾਫ ਆ। ਐਂ ਲਾ ਲਓ ਵੀ ਜੇ ਆਪਾਂ ਕੱਟੀ ਚੰਗੇ ਸ਼ੌਂਕ ਨਾਲ ਪਾਲੀਏ ਤਾਂ ਅੱਧੇ ਪੈਸੇ ਝੋਟੀ ਦੇ ਕੱਢ ਜਾਂਦੀਆਂ ਨੇ ਗਾਂ ਜਾ ਕੇ। ਲੈ ਕਿੰਨੇ ਦੇ ਦਾਂਗੇ ਬਾਈ ਝੋਟੀ?
ਮੁੱਲ ਤਾਂ ਦੋ ਲੱਖ ਰੁਪਏ ਕਰੀਏ ਨਹੀਂ।
ਅੱਛਾ, ਦੇ ਦਾਂਗੇ ਪਚੱਤਰ ਪਚੱਤਰ ਦੀ,
ਹਾਂ ਜੀ, ਦੇ ਦਾਂਗੇ ਚਲੋ ਮੌਕੇ ਤੇ।
ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂ ਹਾਂ ਜੀ ਹਾਂ।
ਠੀਕ ਹੈ, ਜਿੱਥੇ ਕਿ ਸੌਦਾ ਖੜਿਆ ਹੈ।
ਹਾਂ ਜੀ
ਦੁਬਾਰੇ ਤੁਹਾਨੂੰ ਸੱਜਣੋ ਫੇਰ ਝਾਤ ਮਰਾ ਦਈਏ। ਮੁੱਲ ਹੈਗਾ ਦੋ ਲੱਖ ਰੁਪਈਆ। ਸੂਈ ਹੈਗੀ ਆ ਦਸ ਦਿਨਾਂ ਦੀ ਬਾਈ?
ਹਾਂ ਹੈਗੀ ਹੈ ਵੀਰੇ।
ਅੱਛਾ, ਸੂਈ ਹੋ ਗਈ ਦਸ ਦਿਨਾਂ ਦੀ। ਲੈ ਤੋਰ ਦੇ ਦੂਈ ਝੋਟੀ ਵੀ।
ਤੋੜ।
ਇਹਦਾ ਕਿਹੜਾ ਸੂਆ ਵੀਰੇ?
ਇਹਦਾ ਦੂਜਾ।
ਇਹਦਾ ਹੈਗਾ ਸੂਆ ਦੂਜਾ। ਲੈ ਸਿੰਗੀ ਸੁੰਗੀ ਤਾਂ ਐਂ ਲਾ ਲਓ ਇਹੋ ਜਿਹੇ ਪਸ਼ੂ ਨੇ ਬਾਈ ਨੇ, ਜਿਵੇਂ ਆਪਾਂ ਬਣਾ ਕੇ ਲਾਈਏ, ਘੜ ਕੇ ਲਾਈ ਜਾਂਦੇ ਨੇ, ਉਸ ਤਰ੍ਹਾਂ ਦੀਆਂ ਸਿੰਗੀਆਂ ਨੇ। ਇਹਦਾ ਸੂਆ ਕਿਆ ਦਿਨਾਂ ਦਾ ਹੋ ਗਿਆ?
ਇਹ ਹੈਗੀ ਹੈ ਵੀਰੇ ਛੇ ਸੱਤ ਦਾ ਸੂਈ ਆ, ਬੋਲੀ ਚ ਸਾਫ ਹੈ।
ਅੱਛਾ, ਬੋਲੇ ਚੋਂ ਸਾਫ ਆ, ਛੇ ਸੱਤ ਦਿਨਾਂ ਦੀ ਸੂਈ ਹੋਈ ਆ। ਹੁਣ ਕਿੰਨਾ ਕੁ ਦੁੱਧ ਕਰ ਰਹੀ ਆ?
ਹੁਣ ਬਾਰਾਂ ਕਿਲੋ ਤਿਆਰ ਹੋਊ ਬੋਲੀ।
ਦੁੱਧ ਹੋਊਗਾ ਬਾਰਾਂ ਤੇਰਾਂ ਕਿਲੋ ਹੈ। ਕਿੰਨਾ ਕੁ ਦੇ ਦੂ ਝੋਟੀ ਦੁੱਧ?
ਦੁੱਧ ਦੇਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ ਇਹਨੂੰ।
ਹੂੰ, ਜਿਹੜੀ ਝੋਟੀ ਨੇ ਦੁੱਧ ਦਿੱਤਾ ਫਿਰ ਤਾਂ ਗਾਉਂ ਕੱਢੂ ਹੈ।
ਲੈ ਦੇਖ ਸਕਦੇ ਹੋ। ਚਵਾਈ ਚਬੂਈ ਚੰਗੀ ਆ ਬਾਈ?
ਹਾਂ, ਐਨ ਇੱਕ ਨੰਬਰ ਆ ਵੀਰੇ।
ਅੱਛਾ, ਇਹਦੇ ਮਗਰ ਬੱਚਾ ਕੀ ਹੈ?
ਇਹਦਾ ਕੱਟਾ ਜੀ।
ਇਹਦੇ ਮਗਰ ਹੈਗਾ ਕੱਟਾ।
ਫੜੋ ਜੀ।
ਇਹ ਕਿੰਨੇ ਦੇ ਦਾਂਗੇ?
ਇਹਦਾ ਇੱਕ ਸੱਤਰ ਮੰਗਦੇ ਆ ਜੀ।
ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮਗਰੋਂ ਮੌਕੇ ਤੇ ਹੋ ਜੂ ਮਾਨਤਾਨ। ਜਾਨਵਰ ਸੱਜਣ ਪੂਰੇ ਟੌਪ ਕੁਆਲਿਟੀ ਦੇ ਨੇ, ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕੋ ਘਰੋਂ ਝੋਟੀਆਂ ਆਈ ਹੋਈਆਂ ਨੇ। ਤੀਜੀ ਦਿਖਾਉਣਾ ਤੁਹਾਨੂੰ ਆਹ। ਇਹਦਾ ਕਿਹੜਾ ਸੂਆ ਵੀਰੇ?
ਇਹਦਾ ਦੂਜਾ ਜੀ।
ਇਹਦਾ ਹੈਗਾ ਦੂਜਾ ਸੂਆ। ਇਹਦਾ ਕਿਆ ਕਰਨਾ ਸੂਆ ਹੋ ਗਿਆ?
ਇਹਦਾ ਹੈਗਾ ਵੀਰੇ ਬਾਰਾਂ ਤੇਰਾਂ ਦਿਨਾਂ ਦਾ।
ਅੱਛਾ, ਬੱਚਾ
ਬੱਚਾ ਕੱਟਾ ਜੀ ਮਗਰ।
ਅੱਛਾ ਮਗਰ ਹੈਗਾ ਕੱਟਾ। ਉਹ ਹੈਗੀ ਦੰਦਾਂ ਦੰਦਾਂ ਚੈੱਕ ਕਿਵੇਂ?
ਨਹੀਂ, ਦੰਦਾਂ ਉਹ ਕੱਟੀ ਆ ਕੱਲੀ ਬਸ।
ਅੱਛਾ, ਦੰਦਾਂ ਤਾਂ ਉਹੀ ਕੱਟੀ ਆ। ਲੈ ਦੇਖ ਸਕਦਾ ਲੇਵੇ ਲੂਵੇ ਦੀ ਕੁਆਲਿਟੀ ਹੈ, ਟੌਪ ਕੁਆਲਿਟੀ ਕਹਿ ਸਕਦੇ ਹਾਂ ਜਿਵੇਂ ਆਪਾਂ ਕਹਿ ਦਈਏ। ਲੈ ਪਿੱਛੋਂ ਤੁਹਾਨੂੰ ਕੱਦ ਦਿਖਾ ਦਈਏ, ਕੋਈ ਐਂ ਨਹੀਂ ਕਹਿ ਸਕਦੇ ਆਪਾਂ ਵੀ ਕੈਮਰਾ ਲਵੇ ਲਾ ਕੇ ਵੀਡੀਓ ਬਣਾਈ ਹੋਈ ਹੈ। ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਟੌਪ ਕੁਆਲਿਟੀ। ਦੁੱਧ ਬਾਈ
ਦੁੱਧ ਪੰਦਰਾਂ ਕਿਲੋ ਜੀ।
ਤਿਆਰ ਹੈ?
ਹਾਂ, ਤਿਆਰ।
ਦੁੱਧ ਹੈਗਾ ਪੰਦਰਾਂ ਕਿਲੋ ਤਿਆਰ ਕੰਡੇ ਵਾਲਾ। ਇਹ ਕਿੰਨੇ ਦੇ ਦਾਂਗੇ?
ਇਹਦਾ ਵੀ ਇੱਕ ਸੱਤਰ ਮੰਗਦੇ ਆ ਜੀ।
ਅੱਛਾ,
ਹਾਂ ਜੀ,
ਦੇ ਦਾਂਗੇ ਡੇਢ ਡੂਢ ਦੀ,
ਮੌਕੇ ਤੇ ਕਰ ਲਾਂਗੇ ਜੀ ਮਾਨ ਤਾਨ।
ਮਾਨਤਾਨ ਹੋ ਜੂਗਾ। ਠੀਕ ਹੈ, ਠੀਕ ਹੈ।
ਹਾਂ ਜੀ ਹਾਂ। ਫਿਰ ਕੀ ਮੁੱਲ ਕਰਦੇ ਜੀ ਇਹਦਾ ਜੀ?
ਲੈ ਸੱਜਣੋ ਦੁਬਾਰੇ ਫੇਰ ਝਾਤ ਮਰਾ ਦੀ ਬਾਈ ਦੇ ਸਾਰੇ ਪਸ਼ੂਆਂ ਤੇ, ਦੇਖ ਸਕਦੇ ਹੋ।
ਇੱਕ ਸੱਤਰ ਮੰਗਦੇ ਜੀ। ਛੋੜ ਛੋੜ।
ਲੈ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਿਓ ਸੱਜਣੋ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਇੱਕ ਬਿਆਲੀ ਜੀ, ਤਿਹੱਤਰ ਨੌ ਸੌ ਦਸ।
ਅਠਾਨਵੇਂ ਇੱਕ ਬਿਆਲੀ ਜੀ ਤਿਹੱਤਰ ਨੌ ਸੌ ਦਸ।
ਦਸ ਜੀ, ਹਾਂ।
ਠੀਕ ਹੈ ਬਾਈ, ਠੀਕ। ਲੈ ਸੱਜਣੋ ਪਰਮਵੀਰ ਨਾਲ ਕਰਾਉਣਾ ਗੱਲਬਾਤ, ਜਾਨਵਰ ਚੰਗੇ ਲੈ ਕੇ ਪਹੁੰਚਿਆ। ਕੀ ਹਾਲ ਨੇ ਪਰਮਵੀਰ?
ਠੀਕ ਹੈ ਜੀ, ਵਧੀਆ।
ਕਿਆ ਜਾਨਵਰ ਲੈ ਜਾ ਮੈਂ ਇੱਕ ਹੋ ਗਈ, ਤਿੰਨ ਰਹਿ ਗਈਆਂ।
ਮਈਆਂ ਚਾਰ ਤੇ ਇੱਕ ਹੋਈ। ਹਾਂ ਜੀ।
ਲੈ ਸੱਜਣੋ ਸੌਦਾ ਵੀ ਚੱਲ ਰਿਹਾ, ਇੱਧਰ ਗਾਹਕ ਵੀ ਆ ਰਹੇ ਨੇ। ਲੈ ਕਿਹੜੀ ਝੋਟੀ ਤੋਂ ਕਰੀਏ ਸ਼ੁਰੂ?
ਆਹ ਜੀ।
ਸੂਈਆਂ ਨੇ ਤਿੰਨੇ?
ਸੂਈਆਂ ਹੋਈਆਂ ਬਾਈ, ਪਰਸੋਂ ਹੀ ਸੂਈ ਆ ਕੱਟੀ, ਬੋਲੇ ਬੂਲੇ ਸਾਫ ਨੇ ਮਈਆਂ ਸਾਰੀਆਂ ਯਾਰ।
ਅੱਛਾ, ਲੈ ਸੱਜਣੋ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ। ਸੂਆ ਬਾਈ ਪਲੂਣ, ਸੂਆ ਹੈਗਾ ਪਲੂਣ, ਛੋਟੇ ਸਿੰਗੀ ਹੈ, ਬਰੀਕ ਸਿੰਗੀ ਦੀ ਝੋਟੀ ਹੈ।
ਪਲੂਣ ਆਈ।
ਪਰਸੋਂ ਸੂਈ ਆ ਬਾਈ?
ਹਾਂ ਜੀ।
ਲੈ ਝੋਟੀ ਸੂਈ ਆ ਪਰਸੋਂ। ਲੈ ਦੇਖ ਸਕਦੇ ਹੋ ਜਾਤ ਕੁਆਲਿਟੀ ਸੱਜਣੋ। ਤੋਰਾ ਤੂਰਾ ਝੋਟੀ ਦਾ ਬੜਾ ਚੰਗਾ, ਮੱਲਾਂ ਵਾਂਗੂ ਤੁਰਦੀ ਆ ਝੋਟੀ, ਐਂ ਲਾ ਲਓ ਵੀ ਗੱਲਾਂ ਕਰਾਉਂਦੀ ਆ। ਥੋੜਾ ਕੱਦ ਜ਼ਰੂਰ ਦਰਮਿਆਨਾ। ਆਜੋ ਜੀ ਮੋੜ ਲਿਓ। ਪਰਮਵੀਰ ਦੁੱਧ ਕਿੰਨਾ ਕਹਦੇ ਹਲੇ ਹੈ ਵੀਰੇ?
ਹੁਣ ਤਾਂ ਨੌ ਕੇ ਦਸ ਕਿਲੋ ਬੋਲੀ ਹੋਊ ਬਾਈ, ਤੇਰਾਂ ਕਿਲੋ ਦੀ ਗਾਰੰਟੀ।
ਅੱਛਾ ਅੱਛਾ, ਗਾਰੰਟੀ ਆ ਤੇਰਾਂ ਕਿਲੋ ਦੀ ਹੈ।
ਨਹੀਂ, ਦੋ ਮਿੰਟ ਬੱਚਾ ਕੱਟਾ ਜੀ।
ਬੱਚਾ ਕੀ ਹੈ? ਅੱਛਾ, ਲੈ ਬੰਦ ਦੇ। ਕਿੰਨੇ ਦੇ ਦਾਂ ਪਰਮਵੀਰ ਇਹ?
ਮੁੱਲ ਮੌਕੇ ਤੇ।
ਅੱਛਾ, ਮੁੱਲ ਫੋਨ ਤੇ। ਲੈ ਆ ਵੀ ਤੋਰ ਦੇ ਬਾਈ।
ਆ ਵੀ ਤੋਰ, ਬਾਹਲੀ ਕੁਆਲਿਟੀ ਆ ਕੱਟੀ ਦੀ, ਆਹੀ ਸਿੰਗੀ ਸੁੰਗੀ ਲੱਗ। ਆ ਵੀ ਤੋਰ ਮੰਗਿਆ ਵੀਰੇ।
ਠੀਕ ਹੈ। ਇਹਦਾ ਸੂਆ ਦੂਜਾ ਸੂਆ ਹੈ।
ਦੂਜਾ ਜੀ। ਦੁੱਧ ਪੰਦਰਾਂ ਕਿਲੋ ਆ, ਚੌਦਾਂ ਕਿਲੋ ਦੀ ਅਗਲੇ ਦੇ ਘਰ ਦੀ ਗਾਰੰਟੀ।
ਅੱਛਾ, ਤਾਂ ਤੁਹਾਨੂੰ ਬੜਾ ਕੁਆਲਿਟੀ ਵਾਲਾ ਲੱਗਿਆ ਨਾ।
ਬਾਹਲੀ ਕੁਆਲਿਟੀ ਆ, ਦੂਜਾ ਸੂਆ।
ਬੱਚਾ ਕੀ ਇਹਦੇ?
ਕੱਟਾ ਹੀ ਨੇ।
ਅੱਛਾ, ਮਗਰ ਹੈਗੇ ਨੇ ਸੱਜਣੋਂ ਤੰਨੇ ਮੇਲ ਕਾਫ। ਦੇਖ ਸਕਦੇ ਹੋ ਸਿੰਗ ਥੋੜਾ ਜਿਹਾ ਖੁੱਲਾ ਜਿਹਾ ਮੁੜਿਆ ਹੋਇਆ, ਪਰ ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ। ਦੁੱਧ ਕਿੰਨਾ ਕੁ ਤਿਆਰ ਹੈ ਬਾਈ?
ਦੁੱਧ ਚੌਦਾਂ ਕਿਲੋ ਦੀ ਗਾਰੰਟੀ, ਪੰਦਰਾਂ ਕਿਲੋ ਤਿਆਰ।
ਦੁੱਧ ਹੈਗਾ ਪੰਦਰਾਂ ਕਿਲੋ ਤਿਆਰ, ਚੌਦਾਂ ਕਿਲੋ ਦੀ ਗਾਰੰਟੀ ਹੈ। ਮੋੜ ਲੈ ਵੀਰੇ।
ਦੇਖ ਸਕਦੇ ਹੋ ਪੂਰੀ ਐ ਟੌਪ ਕੁਆਲਿਟੀ ਦੀ ਕਹਿ ਸਕਦੇ ਆ। ਫੋਨ ਰੇਟ ਇਹਦਾ ਵੀ ਫੋਨ ਤੇ ਹੋ ਸੱਜਣੋ।
ਇਹਦਾ ਕੀ ਮੁੱਲ ਪਰ? ਦੋ ਪੰਜ।
ਤੀਜੀ ਆ ਗਈ ਬਾਈ ਹੈ। ਲੈ ਤੀਜੀ ਆ ਵੀ ਤੋਰ ਦੇ।
ਇਹਨੂੰ ਵੀ ਚੌਥਾ ਹੀ ਦੇਣਾ, ਸੂਈ ਨੂੰ ਚੌਗੀ ਆ ਉਹ।
ਅੱਛਾ, ਮੂੰਹੋਂ ਚੌਕ ਗਿਆ, ਸੂਆ ਬਲੂਣੇ ਆ।
ਪਲੂਣ ਵੀ ਹੋ ਸਕਦੀ ਹੈ, ਦੂਜਾ ਵੀ ਹੋ।
ਅੱਛਾ, ਸੂਏ ਦਾ ਕੋਈ ਪਤਾ ਨਹੀਂ। ਲੈ ਦਵਾਈ ਦਵਾਈ ਜਿਹੜਾ ਬਾਈ ਨੂੰ
ਆ ਤੋਰ ਦੂਈ।
ਸੱਜਣੋ, ਝੋਟੀ ਦੀ ਕਟਿੰਗ ਕੁਟਿੰਗ ਕਰੀ ਆ, ਵੱਖਰੇ ਰੋਹ ਪੈਂਦਾ। ਆਪਾਂ ਗੱਲ ਕਰ ਲਈ।
ਭਈਆ ਜ਼ਿਆਦਾ ਕੁਆਲਿਟੀ ਵਾਲੀਆਂ ਨੇ, ਮਾਲ ਹੈ ਹੀ ਨਹੀਂ ਤੈਨੂੰ ਪਤਾ।
ਹਾਂ, ਮਾਲ ਹੈ ਨਹੀਂ ਆ।
ਭਈਆ ਤਾਜ਼ੀਆਂ ਨੇ ਕਹਿੰਦਾ ਤਾਂ ਪਾਉਣੀਆਂ ਪੈਂਦੀਆਂ।
ਰੇਟ ਫਿਰ ਕਿੱਥੇ ਕੁ ਡੂੜ ਤੋਂ ਹੈਗੇ ਨੇ ਬਾਰੇ ਅੰਦਰ ਨੇ ਡੂੜ ਤੋਂ?
ਚੱਲ ਰੇਟ ਤਾਂ ਕਰਾਂਗੇ ਮੌਕੇ ਤੇ ਹੁਣ ਦੇ।
ਅੱਛਾ
ਰੇਟ ਤਾਂ ਜਿਹੋ ਜਿਹਾ ਭਾਅ ਬਾਜ਼ਾਰ ਹੋਇਆ ਕਰ ਲਾਂਗੇ ਮੌਕੇ।
ਅੱਛਾ ਅੱਛਾ ਠੀਕ ਹੈ।
ਚੀਜ਼ਾਂ ਦੇ ਲੈ ਕਿੰਨੀ।
ਚਾਰ ਦੰਦ ਦਾ ਮੂੰਹ ਇਹ ਮੂੰਹ ਹੈਗੀ ਆ ਚੌਗੀ ਸੱਜਣੋ।
ਹਾਂ ਚੁੱਪ।
ਲੈ ਥੱਲੋਂ ਲੇਵੇ ਦੀ ਕੁਆਲਿਟੀ ਦੇਖੋ ਪਹਿਲਾਂ ਤਾਂ, ਥੱਲੋਂ ਐਨ ਕਰਾਉਂਦੀ ਆ ਦਰਸ਼ਨ ਚੰਗੇ। ਮੋੜ ਲੈ ਵੀਰੇ। ਇਹ ਵੀ ਕਿੰਨਾ ਕੁ ਦੁੱਧ ਤਿਆਰ ਹੈ ਥੱਲੇ?
ਇਹ ਥੱਲੇ ਤੇਰਾਂ ਕਿਲੋ ਬੋਲੀ ਆ।
ਅੱਛਾ, ਤੇਰਾਂ ਕਿਲੋ ਦੀ ਬੋਲੀ ਆ। ਲੈ ਮੋਬਾਈਲ ਨੰਬਰ ਬੋਲ ਦੇ ਵੀਰੇ।
ਨੜਿਨਵੇਂ ਇੱਕ ਪੰਜਾਹ ਬਹੱਤਰ ਛੇ ਪਚਾਸੀ।
ਨੜਿਨਵੇਂ ਇੱਕ ਪੰਜਾਹ ਜੀ ਬਹੱਤਰ ਛੇ ਪਚਾਸੀ। ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਬਾਈ ਕੀ ਹਾਲ ਨੇ ਜੀ?
ਵਧੀਆ ਜੀ।
ਨਾਮ ਬਾਈ?
ਨਾਮ ਸੋਨੂ ਹੈ ਜੀ।
ਸੋਨੂ ਗੋਪੀ, ਸੋਨੂ ਗੋਪੀ ਕਹਿੰਦੇ ਆ।
ਹਾਂਜੀ, ਗੋਪੀ ਕਹਿੰਦੇ ਵੈਸੇ। ਹਾਂਜੀ।
ਕਿਹੜਾ ਏਰੀਆ ਬਾਈ ਦਾ?
ਮੋਰਿੰਡਾ ਸ਼ਹਿਰ ਹੈ ਵੀਰੇ, ਕਲਹੇੜੀ ਪਿੰਡ ਆ ਆਪਣਾ।
ਕਲਹੇੜੀ, ਠੀਕ ਆ।
ਕਲਹੇੜੀ, ਰਤਨਗੜ੍ਹ ਕਲਹੇੜੀ।
ਅੱਛਾ ਅੱਛਾ, ਜ਼ਿਲ੍ਹਾ ਮੋਹਾਲੀ।
ਨਹੀਂ, ਰੋਪੜ ਪੈਂਦਾ ਜੀ।
ਅੱਛਾ, ਜ਼ਿਲ੍ਹਾ ਰੋਪੜ ਪੈਂਦਾ, ਠੀਕ ਆ। ਕਿਆ ਜਾਨਵਰ ਲਿਆ ਬਾਈ ਅੱਜ?
ਤਿੰਨ ਨਾਗ ਹੈ ਜੀ।
ਤਿੰਨ ਨਗ ਲੈ ਕੇ ਆਏ ਆ। ਸੂਈਆਂ ਨੇ ਬਾਈ ਤਿੰਨੇ?
ਦੋ ਸੂਈਆਂ, ਇੱਕ ਗੱਭਣ ਹੈ।
ਅੱਛਾ, ਦੋ ਸੂਈਆਂ ਨੇ, ਇੱਕ ਗੱਭਣਾ। ਲੈ ਆਹ ਝੋਟੀ ਤੋਂ ਕਰਦੇ ਆ ਸ਼ੁਰੂ ਸੱਜਣੋ, ਝੋਟੀਆਂ ਹੈਗੀਆਂ ਨੇ ਪੂਰੀਆਂ ਚੰਗੀਆਂ। ਲੈ ਤੋਰ ਬਾਈ, ਕਿਹੜਾ ਸੂਆ ਇਹਦਾ?
ਇਹਦਾ ਦੂਆ ਸੂਆ ਵੀਰੇ।
ਦੂਜਾ। ਲੈ ਸੂਆ ਹੈਗਾ ਦੂਜਾ ਸੱਜਣੋ, ਕਟਿੰਗ ਕਰੀ ਹੋਈ ਹੈ ਝੋਟੀ ਦੀ, ਦੇਖ ਸਕਦੇ ਹੋ। ਸਿੰਗ ਸੁੰਗ ਦੀ ਕੁਆਲਿਟੀ ਹੈਗੀ ਆ ਗੋਲ, ਛੋਟਾ ਸਿੰਗ ਆ। ਬਾਈ ਬੱਚਾ ਕੀ ਇਹਦੇ ਮਾਰ?
ਤੇ ਕੱਟਾ ਵੀਰੇ।
ਅੱਛਾ, ਮਗਰ ਹੈ ਕੱਟਾ। ਟੌਪ ਕੁਆਲਿਟੀ ਦੇ ਝੋਟੇ, ਕੱਲਾ ਕੱਲਾ ਥਣਾਂ, ਪੂਰਾ ਗੈਪ ਤੇ ਥਣਾਂ ਲੱਗਿਆ ਝੋਟੀ ਨੂੰ ਸੱਜਣੋ, ਦੇਖ ਸਕਦੇ ਹੋ। ਕੱਦ ਹੈਗਾ ਵਿਚਲਾ, ਦਰਮਿਆਨੇ ਕੱਦ ਦੀ ਆ। ਕਿਆ ਇੱਕ ਦਿਨਾਂ ਸੂਆ ਇਹਦਾ ਹੈ?
ਹਾਂਜੀ
ਸੂਆ ਕਿਆ ਇੱਕ ਦਿਨਾਂ ਦਾ ਹੋ ਗਿਆ?
ਵੀਰੇ, ਹਾਲੇ ਚੌਥਾ ਦਿਨ ਆ ਸੂਈ।
ਸੂਈ ਨੂੰ ਹੋ ਗਿਆ ਚੌਥਾ ਦਿਨ। ਕਿੰਨਾ ਕੁ ਦੁੱਧ ਆ?
ਚਾਰ ਦਿਨ ਹੋ ਗਏ ਵੀਰੇ।
ਦੁੱਧ
ਦੁੱਧ ਸੋਲਾਂ ਲੀਟਰ ਆ ਵੀਰੇ, ਬੌਲੀ ਹੋ ਗਿਆ।
ਸੋਲਾਂ ਕਿਲੋ ਦਾ ਬੋਲਾ, ਠੀਕ ਹੈ। ਬੰਦੇ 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 ਕੀ ਮੁੱਲ ਕਰਦਾ ਫਿਰ ਇਹਦਾ?
ਹਾਂਜੀ,
ਲੈ ਬਾਈ ਨੂੰ ਮੁੱਲ ਪੁੱਛਦਾ, ਕਿੰਨੇ ਦੇ ਦਾਂਗੇ?
ਦੋ ਪੱਚੀ ਮੰਗਦੇ ਵੀਰੇ ਦਾ।
ਦੋ ਪੱਚੀ।
ਹਾਂਜੀ,
ਕਿੰਨੇ ਦੀ ਹੋ ਜੈਸ ਨੂੰ?
ਦੋ ਦਸ ਦੀ ਦੇ ਦਾਂਗੇ ਵੀਰੇ ਯਾਰ।
ਦੋ ਦਸ ਦੀ ਜੈਸ ਨੂੰ ਹੋ ਜੂਗੀ, ਠੀਕ ਹੈ। ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ? ਜੇ ਸੋਲਾਂ ਕਿਲੋ, ਜੇ ਸੋਲਾਂ ਕਿਲੋ ਦਾ ਬੋਲਾ।
ਹਾਂਜੀ ਹਾਂਜੀ, ਵੀਹ ਪਲੱਸ ਕਰੂਗੀ ਗਰੰਟੀ ਨਾਲ ਜੀ, ਨਾ ਦਿੱਤਾ ਵਾਪਸੀ ਮੈਂ।
ਅੱਛਾ, ਜੇ ਵੀਹ ਕਿਲੋ ਦੁੱਧ ਕੱਢੇ ਨਾ ਵਾਪਸ ਹੈ, ਠੀਕ ਹੈ।
ਹਾਂਜੀ ਹਾਂ, ਵਾਪਸੀ।
ਲੈ ਬਾਈ ਸੱਜਣੋ, ਗਾਰੰਟੀ ਦਿੰਦਾ, ਮੋਬਾਈਲ ਨੰਬਰ ਦੇ ਲੈ ਕੇ ਦਵਾਂਗੇ, ਸੰਪਰਕ ਕਰ ਲਿਓ ਜਰੂਰ। ਘਰੇ ਵੀ ਦੁੱਧ ਤਿਆਰ ਕਰ ਦੇਂਗੇ ਨਾ, ਠੀਕ ਹੈ।
ਹਾਂਜੀ।
ਲੈ ਦੂਜੀ ਝੋਟੀ ਆ ਗਈ, ਇਹਦਾ ਕਿਹੜਾ ਸੂਆ?
ਇਹ ਵੀਰੇ ਤੀਏ ਸੂਏ ਆ ਜੀ।
ਤੀਹ ਲੈ ਕੱਢ ਲਿਆ ਜਾ।
ਹਾਂਜੀ
ਇਹ ਸੂਆ ਹੈਗਾ ਸੱਜਣੋ ਤੀਜਾ, ਸਿੰਗ ਹੈਗਾ ਗੋਲ। ਇਹਦਾ ਸੂਆ ਕਿੰਨੇ ਦਿਨਾਂ ਦਾ?
ਵੀਰੇ, ਤੜਕੇ ਦੀ ਸੂਈ ਵੀ ਆ ਜੀ,
ਅੱਛਾ, ਤੜਕੇ ਸੂਈ ਆ ਹਜੇ ਸੱਜਣੋ, ਪੁੜਾ ਪੁੜਾ ਚੱਕਿਆ ਨਹੀਂ ਹੈਗਾ।
ਤੜਕੇ ਚਾਰ ਵਜੇ ਦੀ ਸੂਈ ਵੀ ਆ।
ਜੇ ਲੇਵੇ ਪੱਖੋਂ ਗੱਲ ਕਰੀਏ, ਲੇਵਾ ਪੈਂਦਾ ਝੋਟੀਆਂ ਵਾਲਾ, ਸਿੰਗ ਵੀ ਝੋਟੀਆਂ ਵਾਲਾ, ਪਰ ਜੇ ਆਪਾਂ ਪਸ਼ੂ ਦੇ ਪਿੰਡੇ ਦੀ ਗੱਲ ਕਰ ਲਈਏ ਤਾਂ ਥੋੜਾ ਜਿਹਾ ਮਈਆਂ 'ਚ ਪੈਂਦੀ ਆ। ਇਹਦੇ ਥੱਲੇ ਦੁੱਧ?
ਵੀਰੇ ਬੌਲੀ ਆ ਵੀਰੇ, ਤੜਕੇ ਦੀ ਸੂਈ ਵੀ ਆ, ਮਾਲਕਾਂ ਨੇ ਬਾਈ ਕਿਲੋ ਦੀ ਗਾਰੰਟੀ ਦਿੱਤੀ ਆ।
ਅੱਛਾ, ਬਾਈ ਕਿਲੋ ਬਾਈ ਮਸਾਂ ਭਰਦੀ ਆ ਗਿਆਰਾਂ ਕਿਲੋ ਦੀ ਬਾਲਟੀ ਹੈ।
ਹਾਂਜੀ,
ਬਾਈ ਕਿਲੋ ਮਾ ਮਸਾਂ ਹੁੰਦਾ।
ਮਾਲਕਾਂ ਨੇ ਬਾਈ ਕਿਲੋ ਦੀ ਗਾਰੰਟੀ ਦਿੱਤੀ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਰਹੇ ਆ ਵੀਰੇ।
ਅੱਛਾ ਠੀਕ ਆ, ਤੁਸੀਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਕੇ ਦਓਗੇ, ਭੇਜੋਗੇ ਹੈ?
ਹਾਂਜੀ ਹਾਂਜੀ, ਇਹਦਾ ਡੇਢ ਮੰਗਦੇ ਆ ਵੀਰੇ।
ਕਿੰਨੇ ਦੇ ਦਾਂਗੇ ਇਹ? ਅੱਛਾ, ਸਵਾ ਸਵਾ ਦੀ ਹੋ ਜਾਊ, ਸਵਾ ਦੀ ਹੋ ਜਾਊ।
ਹਾਂਜੀ, ਸਵਾ ਹੀ ਦੇ ਦਾਂਗੇ।
ਲੈ ਆਹ ਵੀ ਤੋਰ ਦੇ ਫਿਰ ਤੀਜੀ। ਇਹਦਾ ਕਿਹੜਾ ਸੂਆ ਬਾਈ?
ਇਹਦਾ ਤੀਆ ਸੂਆ।
ਇਹਦਾ ਹੈਗਾ ਤੀਜਾ ਸੂਆ। ਇਹ ਕਿਆ ਦਿਨ ਕੱਢਦੀ ਆ ਬਾਈ?
ਇਹ ਵੀਰੇ ਦਸ ਦਿਨ ਲੈ ਜੂਗੀ।
ਅੱਛਾ, ਦਿਨ ਲੈ ਜੂਗੀ ਦਸ ਹਜੇ ਹੈ। ਕੱਚੀ ਆ ਨਾ ਖਾਸੀ ਹੈ?
ਨਰਮੇ ਨਰਮ ਆ ਵੀਰੇ, ਨਰਮ ਆ ਜੀ।
ਅੱਛਾ, ਕੱਚੀ ਆ ਖਾਸੀ ਹਜੇ।
ਹਾਂਜੀ, ਕੱਚੀ ਹੈ।
ਠੀਕ ਆ। ਇਹਦਾ ਕੀ ਰੇਟ ਰੂਟ ਕਰਦੇ ਆ?
ਇਹਦਾ ਵੀ ਦੋ ਪੱਚੀ ਮੰਗਦੇ ਆ।
ਇਹ ਤਾਂ ਜ਼ਿਆਦਾ ਨਹੀਂ ਕਰੀ ਜਾਂਦਾ ਯਾਰ।
ਨਹੀਂ, ਜ਼ਿਆਦਾ ਨਹੀਂ ਹੈਗਾ, ਆਰਡਰ ਬਹੁਤ ਕੱਢਣਾ ਹੀ ਵਾਲੇ ਨਰਮ ਨਰਮ।
ਅੱਛਾ, ਲੇਵਾ ਲੂਵਾ ਚੰਗਾ ਲਾਉਂਦੀ ਹੈ।
ਹਾਂਜੀ,
ਕਿੰਨੇ ਦੇ ਦੇਗਾ ਇਹ?
ਤੇ ਦੋ ਦੀ ਦੇ ਦਾਂਗੇ।
ਦੋ ਦੀ ਦੇ ਦੇਗਾ। ਠੀਕ ਆ। ਦੁੱਧ ਕਿੰਨਾ ਕੱਢ ਦੂ ਹੈ ਬਾਈ? ਲੈ ਬਾਈ ਦੁੱਧ ਦਾ ਤਾਂ ਪੁੱਛਦਾ ਵੀ ਕਿੰਨਾ ਕਿੰਨਾ ਕੁ ਦੁੱਧ ਦੇ ਦੂ? ਪੰਦਰਾਂ ਕਿਲੋ ਦਾ ਦੇ ਸੌਖਾ ਹੈ।
ਹਾਂਜੀ
ਦੁੱਧ ਤਾਂ ਮੈਂ ਪੰਦਰਾਂ ਕਿਲੋ ਸੌਖਾ ਦੇ ਦੂੰ।
ਹਾਂਜੀ ਹਾਂਜੀ, ਨਾਰਮਲ ਜੀ,
ਉਹ ਜੇ ਆਪਾਂ ਰੇਟ ਦੇ ਹਿਸਾਬ ਦੀ ਗੱਲ ਕਰੀਏ ਫਿਰ ਤਾਂ ਵੀਹ ਕਿਲੋ ਦੁੱਧ ਚਾਹੀਦਾ ਹੈ।
ਨਾਰਮਲ ਹੈ ਜੀ।
ਅੱਛਾ, ਲੈ ਬਾਈ ਨਾਲ ਮੋਬਾਈਲ ਨੰਬਰ ਤੇ ਗੱਲ ਕਰ ਲਿਓ ਸੱਜਣੋ। ਫੋਨ ਨੰਬਰ ਬੋਲ ਦੇ ਬਾਈ।
ਛਿਆਸੀ ਨੜਿਨਵੇਂ ਇਕਾਹਠ ਉੱਨੀ ਤੇਰਾਂ ਜੀ।
ਛਿਆਸੀ ਨੜਿਨਵੇਂ ਇਕਾਹਠ ਉੱਨੀ ਤੇਰਾਂ।
ਹਾਂਜੀ।
ਠੀਕ ਆ ਬਾਈ।